ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕੁ ਟੁੱਚਲ ਬੰਦੇ ਗੱਲਾਂ ਕਰਦੇ ਸੀ ਵੀ ਅੰਮ੍ਰਿਤਪਾਲ ਦੀ ਤੇ ਦੀਪ ਸਿੱਧੂ ਦੀ ਦੇਣ ਕੀ ਆ। ਦਾਸ ਇੱਕ ਟਰੱਕ ਡਰਾਈਵਰ ਬੰਦਾ ਸੀ, 30 ਸਾਲ ਗੱਡੀ ਚਲਾਈ ਆ। ਆਹ ਦੇਣ ਦੀਪ ਸਿੱਧੂ ਦੀ ਤੇ ਅੰਮ੍ਰਿਤਪਾਲ ਦੀ ਬਾਣਾ ਤੇ ਜਿਹੜਾ ਅੰਮ੍ਰਿਤ ਛਕਿਆ, ਇਹ ਦੇਣ ਆ ਅੰਮ੍ਰਿਤਪਾਲ ਦੀ। ਨਿਰੋਲ ਖਾਲਸਾ ਤਿਆਰ ਹੋ ਚੁੱਕਿਆ, 1.25 ਲੱਖ ਤਿਆਰ ਹੋ ਗਈ ਹੈ ਫੌਜ ਅੰਮ੍ਰਿਤਪਾਲ ਦੀ। ਘੋੜ ਸਵਾਰ ਜਿੱਦੇ ਯੋਧਾ ਆਊਗਾ, ਵਹੀਰਾਂ ਨਿਕਲਣਗੀਆਂ, ਘੋੜੇ ਲੱਗਣਗੇ ਅੱਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਡਬਰੂਗੜ੍ਹ ਯੋਧੇ ਦੇ ਬੈਠੇ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਿਰਾ ਬਰੂਦ ਆ, ਨਿਰਾ ਬਰੂਦ ਖਾਲਸਾ। ਇਹਨਾਂ ਨੇ ਕੋਈ ਲੱਚੇ ਪੁੱਚੇ ਗੱਲਾਂ ਕਰਦੇ ਆ ਨਾ, ਕਹਿੰਦੇ ਵੀ ਇੱਕ ਭਿੰਡਰਾਂ ਵਾਲਿਆਂ ਦੀ ਰੀਸ ਕਰਦਾ ਸੀ ਤੇ ਇਸ ਟਾਈਮ ਬਾਣੀ ਪੜ੍ਹਦਾ ਪਿਆ। ਉਹ ਤੁਹਾਨੂੰ ਬਾਣੀ ਦੀ ਤਾਕਤ ਦਾ ਪਤਾ ਨਹੀਂ, ਇਹ ਖੋਪੜੀਆਂ ਕਟਾ ਦਿੰਦੀ ਆ, ਆਰਿਆਂ ਤੇ ਚੜ੍ਹ ਜਾਂਦੇ ਆ। ਇਹ ਬਾਣੀ ਦੀ ਤਾਕਤ ਆ। ਥੋੜ੍ਹੀ ਕੋਈ ਕਮੀ ਰਹਿ ਗਈ ਹੋਊਗੀ ਤੇ ਯੋਧਾ ਬਾਣੀ।